ਲਓ ਜੀ ਸਰੋਤਿਓ, ਅੱਜ ਆਪਾਂ ਆਏ ਆ ਬਾਈ ਸੁਖਚੈਨ ਸਿੰਘ ਭੰਗੇ ਵਾਲਾ, ਜੋ ਕਿ ਕਹਿੰਦੇ ਹੁੰਦੇ ਆ ਵੀ ਜਿਹੜਾ ਰੱਬ ਆਪ ਨਹੀਂ ਚਮਤਕਾਰ ਕਰਦਾ, ਕਿਸੇ ਦੇ ਰਾਹੀਂ ਕਿਸੇ ਦੇ ਵਿੱਚ ਵਸ ਕੇ ਜਿਹੜੀ ਆ ਮਨੁੱਖਤਾ ਦੀ ਸੇਵਾ ਉਹ ਹੁੰਦੀ ਆ, ਕਿਉਂਕਿ ਜੇ ਰੱਬ ਆਪ ਕਿਸੇ ਇੱਕ ਦੇ ਘਰੇ ਆਵੇ, ਠਹਿਰ ਲੱਗ ਜੇ, ਤਾਂ ਜਿਹੜਾ ਕਿੰਤੂ ਪਰੰਤੂ ਉਹ ਹੋ ਜਾਂਦਾ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਾਈ ਨੂੰ ਜਰੀਆ ਬਣਾਇਆ ਵੀ ਲੋਕਾਂ ਦਾ ਜਿਹੜਾ ਅੱਖਾਂ ਦਾ ਆਪਰੇਸ਼ਨ, ਅੱਖਾਂ ਦੇ ਜਿੰਨੀਆਂ ਵੀ ਬਿਮਾਰੀਆਂ, ਉਹਨਾਂ ਦਾ ਬਾਈ ਹੋਰੀ ਜਿਹੜੇ ਰਲ ਮਿਲ ਕੇ ਕੈਂਪ ਲਾਉਂਦੇ ਆ। ਤੇ ਮੇਨ ਜਿਹੜੇ ਮੋਢੀ ਬਾਈ ਇੰਦਰਜੀਤ ਸੇਖੋਂ, ਜੋ ਕਿ ਬਾਹਰ ਬੈਠੇ ਅਮਰੀਕਾ 'ਚ, ਨਿਊ ਜਰਸੀ 'ਚ ਨਿਊ ਜਰਸੀ ਵਿੱਚ ਰਹਿੰਦੇ ਹੋਏ ਵੀ ਜਿਹੜੇ ਪੰਜਾਬ ਦੇ ਲੋਕਾਂ ਦੇ ਜਿਹੜੇ ਦਰਦਾਂ ਨੂੰ ਸਮਝਦੇ ਆ, ਪੰਜਾਬ ਦੇ ਲੋਕਾਂ ਦੇ ਜਿਹੜੇ ਦਰਦ ਵੰਡਾਉਂਦੇ ਆ, ਤੇ ਇੱਥੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕੈਂਪ ਲਾਉਣ ਦੀ ਜਿਹੜੀ ਮੁੱਖ ਸੇਵਾ ਉਹ ਬਾਈ ਸੁਖਚੈਨ ਸਿੰਘ ਜੀ ਨਿਭਾ ਰਹੇ ਆ।
ਇੰਦਰਜੀਤ ਸਿੰਘ ਸੇਖੋਂ, ਨਿਊ ਜਰਸੀ 'ਚ।
ਬਾਈ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਣਾ ਵੀ ਤੁਹਾਡਾ ਬਾਈ ਜੀ ਹੋਰਾਂ ਨਾਲ ਕਿਵੇਂ ਮੇਲ ਹੋਇਆ ਅਤੇ ਕਿਵੇਂ ਤੁਹਾਡੇ ਮਨ 'ਚ ਤੇ ਬਾਈ ਜੀ ਮਨ ਬਾਈ ਦੇ ਮਨ 'ਚ ਇਹ ਗੱਲ ਆਈ ਵੀ ਆਪਾਂ ਜਿਹੜਾ ਇਹ ਅੱਖਾਂ ਦਾ ਕੈਂਪ ਜਿਹੜਾ ਲਾਇਆ ਕਰਨਾ। ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਮੇਲ ਕਿਵੇਂ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖਣ ਵਾਲੇ ਆ ਇਹ ਵੀਡੀਓ ਨੂੰ ਜ਼ਰੂਰ ਦੇਖਣ ਤੇ ਕੰਮ ਦੀ ਗੱਲ ਆ ਬਾਈ ਜੀ। ਬਾਈ ਜੀ ਇੰਦਰਜੀਤ ਹੋਰਾਂ ਨਾਲ ਮੇਰਾ ਮੇਲ ਹੋਇਆ ਜੀ ਸੋਲਾਂ ਨਵੰਬਰ ਦੋ ਹਜ਼ਾਰ ਵੀਹ ਨੂੰ।
ਹਾਂ, ਠੀਕ ਹੈ ਜੀ ਬਾਈ ਜੀ।
ਦੋ ਹਜ਼ਾਰ ਵੀਹ ਨੂੰ ਸੋਲਾਂ ਨਵੰਬਰ ਨੂੰ ਮੇਰਾ ਆਪਰੇਸ਼ਨ ਹੋਣਾ ਸੀਗਾ।
ਅੱਛਾ
ਕਿਡਨੀਆਂ ਮੇਰੀਆਂ ਕਿਡਨੀਆਂ ਖਰਾਬ ਹੋ ਗਈਆਂ ਸੀਗੀਆਂ ਦੋਨੇ।
ਅੱਛਾ, ਤੁਹਾਡੀਆਂ ਜਿਹੜੀਆਂ ਕਿਡਨੀਆਂ ਖਰਾਬ ਹੋ ਗਈਆਂ ਸੀ ਉਸ ਟਾਈਮ ਜਿਹੜਾ ਤੁਹਾਡਾ ਆਪਰੇਸ਼ਨ ਸੀ ਹੋਣਾ, ਤੇ ਬਾਈ ਜੀ ਨਾਲ ਫਿਰ ਮੇਲ ਉਹ ਕਿਵੇਂ ਹੋਇਆ ਤੇ ਕਿਸ ਬੰਦੇ ਨੇ ਕਰਾਇਆ?
ਹਾਂ, ਇਹ ਮੈਡੀਕਲ ਦੇ ਵਿੱਚ ਬਾਈ ਜੀ ਹੋਰੀ ਆਉਂਦੇ ਸੀਗੇ ਪੇਸ਼ੈਂਟਾਂ ਦੀ ਮਦਦ ਕਰਨ ਦੇ ਲਈ ਫਰੀ ਫਰੀਦਕੋਟ ਗੁਰੂ ਗੋਬਿੰਦ ਸਿੰਘ ਮੈਡੀਕਲ 'ਚ ਨਾ ਆਪਣੇ ਆਪਣੇ ਇੱਥੋਂ ਵੀਹ ਪੱਚੀ ਕਿਲੋਮੀਟਰ ਇੱਥੇ ਦੂਰ, ਉੱਥੇ ਇਹ ਮਰੀਜ਼ਾਂ ਦੀ ਆਹ ਮਤਲਬ ਕਿ ਸੇਵਾ ਕਰਨ ਲਈ ਆਉਂਦੇ ਹੁੰਦੇ, ਪੈਸੇ ਦੇ ਕੇ ਜਾਂਦੇ ਸੀ, ਆਪਦੀ ਦਸਵੰਧ ਕੱਢਦੇ ਆਪਦੀ ਕਮਾਈ ਦੇ ਵਿੱਚੋਂ।
ਆਪਣਾ ਫਰੀਦਕੋਟ। ਠੀਕ ਹੈ ਜੀ। ਹਾਂਜੀ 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 ਹਾਂਜੀ
ਅਤੇ ਉੱਥੇ ਮੇਰਾ ਇਹਨਾਂ ਦੇ ਨਾਲ ਮੇਲ ਹੋਇਆ ਸੀ ਬਾਈ ਜੀ ਹੋਰਾਂ ਦਾ।
ਹਾਂਜੀ
ਮੈਂ ਵੀ ਆਪਦੇ ਉੱਥੇ ਟੈਸਟ ਕਰਾਉਣ ਗਿਆ ਸੀਗਾ, ਉੱਥੇ ਮੇਰਾ ਮੇਲ ਹੋਇਆ ਅਤੇ ਮੈਂ ਦੱਸਿਆ ਬਾਈ ਜੀ ਨੂੰ ਵੀ ਮੈਂ ਵੀ ਲੋੜਵੰਦ ਹਾਂ, ਅਤੇ ਬਾਈ ਜੀ ਹੋਰਾਂ ਨੇ ਉਦੋਂ ਮੈਨੂੰ ਹੈਲਪ ਕੀਤੀ ਸੀ ਮੇਰੇ ਆਪਰੇਸ਼ਨ ਦੇ ਲਈ।
ਹਾਂਜੀ ਹਾਂਜੀ ਹਾਂਜੀ। ਤੁਹਾਡੀ ਮਦਦ ਉਦੋਂ ਕਰੀ ਪੂਰੀ ਬਾਈ ਜੀ ਨੇ।
ਹਾਂ, ਉਦੋਂ ਮੇਰੀ ਬਾਈ ਜੀ ਹੋਰਾਂ ਨੇ ਕਾਫੀ ਹ ਹ ਮਦਦ ਕੀਤੀ, ਹੈਲਪ ਕੀਤੀ। ਉਸ ਤੋਂ ਬਾਅਦ ਸਾਡਾ ਹੌਲੀ ਹੌਲੀ ਮੇਲ ਹੁੰਦਾ ਗਿਆ ਵੀ ਲੋੜ ਪੈਣ 'ਤੇ ਆਪਰੇਸ਼ਨ ਤੋਂ ਬਾਅਦ ਵੀ ਜਿਵੇਂ ਜਿਵੇਂ ਮੈਨੂੰ ਲੋੜ ਪੈਂਦੀ ਰਹੀ, ਇਹ ਮੇਰਾ ਹਾਲ ਚਾਲ ਪੁੱਛਦੇ ਰਹੇ, ਕਿਉਂਕਿ ਖਰਚਾ ਮੇਰੇ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਹਾਂਜੀ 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 ਹਾਂਜੀ।
ਅਸੀਂ ਲੋੜਵੰਦ ਸੀ ਉਸ ਸਮੇਂ, ਉਦੋਂ ਸਾਡੀ ਇਹਨਾਂ ਨੇ ਬਾਂਹ ਫੜੀ ਜਦੋਂ, ਉਦੋਂ ਅਸੀਂ ਬਹੁਤ ਸਾਨੂੰ ਲੋੜ ਸੀ ਪੈਸੇ ਦੀ।
ਬਾਈ ਜੀ ਜਿਨ੍ਹਾਂ ਦੀ ਬਦੌਲਤ ਅੱਜ ਬੈਠਿਆ ਉਹ ਬਾਈ ਇੰਦਰਜੀਤ ਸੇਖੋਂ ਆ, ਕਿਉਂਕਿ ਜਿਹੜਾ ਇਹ ਕਿਡਨੀਆਂ ਦਾ ਕੰਮ ਆ ਬਾਈ ਜੀ, ਬਾਹਲਾ ਨਹੀਂ ਤਾਂ ਇਹ ਮੈਨੂੰ ਲੱਗਦਾ ਕੋਈ ਦਸ ਲੱਖ ਤੋਂ ਤੋਂ ਤਾਂ ਬਹੁਤ ਜ਼ਿਆਦਾ ਉੱਤੇ ਹੋਊਗਾ। ਤੁਹਾਡੇ ਹਿਸਾਬ ਨਾਲ ਕਿੰਨੇ ਦਾ ਕਿਡਨੀ ਜਿਹੜੀ ਆ ਉਹ ਤੁਹਾਡੀ ਬਦਲੀ ਗਈ ਆ?
ਦਸ ਲੱਖ ਦਾ ਵੀ ਬਦਲੀ ਗਈ ਕਿਡਨੀ ਬਾਈ।
ਹਾਂ, ਤੇ ਇੰਨਾ ਪੈਸਾ ਗਰੀਬ ਬੰਦੇ ਲਈ ਤਾਂ ਜਿਹੜਾ ਨਹੀਂ ਬਈ ਉਹ ਜਿਹੜਾ ਸੌਖਾ ਹੁੰਦਾ ਇਕੱਠਾ ਕਰਨਾ।
ਇਹ ਇਹ ਬਲਕਰਨ ਬਾਈ ਜਿਹੜਾ ਦਸ ਲੱਖ ਤੁਸੀਂ ਕਿਹਾ ਨਾ, ਦਸ ਲੱਖ ਤਾਂ ਇਕੱਲੇ ਆਪਰੇਸ਼ਨ ਆਪਰੇਸ਼ਨ ਦਾ ਹੀ ਲੱਗਿਆ।
ਹਾਂ, ਆਪਰੇਸ਼ਨ ਦਾ ਇਕੱਲਾ। ਠੀਕ ਹੈ।
ਹਾਂ, ਮੈਕਸ ਹੋਸਪਿਟਲ 'ਚ ਮੈਂ ਮੋਹਾਲੀ ਤੋਂ ਆਪਰੇਸ਼ਨ ਕਰਵਾਇਆ।
ਹਾਂਜੀ ਹਾਂਜੀ
ਉਦੋਂ ਬਾਅਦ ਜਿਹੜਾ ਡਾਇਲਸਾਂ ਦਾ ਹੋ ਗਿਆ, ਆਉਣ ਜਾਣ ਦਾ ਖਰਚਾ ਹੋ ਗਿਆ, ਦਵਾਈਆਂ ਬਹੁਤ ਮਹਿੰਗੀਆਂ, ਤੀਹ ਤੀਹ ਹਜ਼ਾਰ ਰੁਪਏ ਦੀ ਮਹੀਨੇ ਦੀ ਦਵਾਈ ਚੱਲਦੀ ਸੀ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਡਾਇਲਸਿਸ ਦਾ ਡੇਲੀ ਦਾ ਲੱਗ ਜਾਂਦਾ ਸੀ।
ਹਾਂਜੀ।
ਹਫ਼ਤੇ 'ਚ ਤਿੰਨ ਡਾਇਲਸਿਸ ਹੁੰਦੇ ਸੀਗੇ। ਤੀਜੇ ਦਿਨੋਂ ਮੰਨ ਕੇ ਚੱਲੋ ਵੀ ਪੰਜ ਸੱਤ ਹਜ਼ਾਰ ਰੁਪਈਆ ਡਾਇਲਸਿਸ ਦਾ ਲੱਗਦਾ ਸੀ। ਇੰਨਾ ਪੈਸਾ ਆਉਣਾ ਬਹੁਤ ਔਖਾ ਇਕੱਠਾ ਕਰਨਾ।
ਹੂੰ ਬਹੁਤ ਜੀ।
ਇਹ ਬਾਈ ਜੀ ਹੋਰਾਂ ਨੇ ਜਦੋਂ ਮੈਨੂੰ ਮੇਰੇ ਨਾਲ ਗੱਲਬਾਤ ਹੋਣ ਲੱਗ ਗਈ, ਉਦੋਂ ਇਹਨਾਂ ਨੇ ਮੇਰੀ ਬਹੁਤ ਹੀ ਜ਼ਿਆਦਾ ਮਦਦ ਕੀਤੀ, ਜਿਨ੍ਹਾਂ ਦੇ ਬਦੌਲਤ ਅੱਜ ਮੈਂ ਤੁਰਿਆ ਫਿਰਦਾ।
ਹਾਂਜੀ। ਹੂੰ
ਅਤੇ ਉਦੋਂ ਜਦੋਂ ਅਸੀਂ ਹੌਲੀ ਹੌਲੀ ਫਿਰ ਸਾਡਾ ਇਹ ਮੇਲ ਮਿਲਾਪ ਹੁੰਦਾ ਗਿਆ, ਅਤੇ ਇਹ ਆਪਦੇ ਪਿੰਡ ਅਕਲਪੁਰ ਦੇ ਵਿੱਚ ਇੱਥੋਂ ਦੇ ਰਹਿਣ ਵਾਲੇ ਆ, ਜੰਪ ਵਾਲੇ ਇੱਥੋਂ ਦੇ ਆ, ਰਹਿੰਦੇ ਨਿਊ ਜਰਸੀ 'ਚ ਆ ਇਹ।
ਅਕਲਪੁਰ ਪਿੰਡ ਕਿਹੜੇ ਪਾਸੇ ਰਹਿ ਜਾਂਦਾ ਬਾਈ ਇਹ?
ਇਹ ਹੈਗਾ ਨਕੋਦਰ ਦੇ ਕੋਲ ਬਾਈ।
ਨਕੋਦਰ ਦੇ ਕੋਲ ਪਿੰਡ ਜਿਹੜਾ ਬਾਈ, ਉੱਥੋਂ ਦੇ ਜਿਹੜੇ ਆਪਣੇ ਬਾਈ ਇੰਦਰਜੀਤ ਸੇਖੋਂ ਆ, ਜਿਹੜੇ ਪਿੰਡ ਦਾ ਨਾਂ ਹੈਗਾ ਅਕਲਪੁਰ।
ਹਾਂ, ਉਹ ਉੱਥੋਂ ਦੇ ਰਹਿਣ ਵਾਲੇ ਆ। ਉੱਥੇ ਇਹ ਨਾ ਹਰ ਸਾਲ ਕੈਂਪ ਲਾਉਂਦੇ ਹੁੰਦੇ ਆ, ਅੱਖਾਂ ਦਾ ਕੈਂਪ।
ਠੀਕ ਆ ਜੀ, ਅੱਖਾਂ ਦਾ ਕੈਂਪ। ਹਾਂਜੀ ਹਾਂਜੀ।
ਅਤੇ ਮੈਂ ਇਹਨਾਂ ਦੇ ਕੈਂਪ ਦੇ ਵਿੱਚ ਪਹੁੰਚਿਆ ਸੀ ਛੇਵੇਂ ਕੈਂਪ ਦੇ ਵਿੱਚ। ਉਦੋਂ ਪਹਿਲਾਂ ਇਹ ਛੇ ਕੈਂਪ ਲਾ ਚੁੱਕੇ ਸੀ, ਅਤੇ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਆ ਇਹ।
ਠੀਕ ਆ ਜੀ, ਹੁਣ ਅੱਠਵਾਂ ਕੈਂਪ ਲੱਗਣਾ ਜਿਹੜਾ।
ਹਾਂ, ਅਤੇ ਅੱਠਵਾਂ ਕੈਂਪ ਆਪਾਂ ਇੱਥੇ ਲਾਉਣ ਲੱਗੇ ਹਾਂ।
ਅੱਛਾ, ਇੱਥੇ ਜਿਹੜਾ ਅੱਠਵਾਂ ਕੈਂਪ ਆਪਣੇ।
ਹਾਂ, ਇਹ ਇੱਥੇ ਅੱਠਵਾਂ ਅਤੇ ਛੇ ਉੱਥੇ ਲਾਤੇ ਸੀ ਇਹਨਾਂ ਨੇ।
ਠੀਕ ਹੈ, ਠੀਕ ਹੈ ਜੀ।
ਮੈਂ ਛੇਵੇਂ ਕੈਂਪ 'ਚ ਗਿਆ ਸੀ, ਉੱਥੇ ਅਸੀਂ ਦੇਖਿਆ ਬਾਈ ਨਾਲ ਮੁਲਾਕਾਤ ਜਦੋਂ ਹੋਈ, ਦੁਬਾਰਾ ਫੇਰ ਮੁਲਾਕਾਤ ਹੋਈ, ਅਸੀਂ ਘਰੇ ਬੈਠੇ।
ਹਾਂ ਹਾਂਜੀ।
ਉਦੋਂ ਬਾਈ ਜੀ ਨੇ ਡਿਸਾਈਡ ਕੀਤਾ, ਕਹਿੰਦਾ ਵੀ ਸੁਖਚੈਨ ਆਪਾਂ ਅਗਲੀ ਵਾਰੀ ਨਾ ਤੁਹਾਡੇ ਏਰੀਏ 'ਚ ਕੈਂਪ ਲਾਉਣਾ, ਵੀ ਤੁਹਾਡੇ ਉੱਥੇ ਕੈਂਪ ਲੱਗਦੇ ਆ।
ਹਾਂ
ਮੈਂ ਕਿਹਾ ਬਾਈ ਜੀ ਸਾਡੇ ਉੱਧਰ ਕੋਈ ਇੰਨਾ ਹੈ ਨਹੀਂ ਗਾ ਕੈਂਪ ਦਾ, ਸਾਡੇ ਕੋਈ ਲੋੜਵੰਦ ਬਹੁਤ ਆ ਅਤੇ ਕੈਂਪ ਸਾਡੇ ਕੋਈ ਨਹੀਂ ਲਾਉਂਦਾ।
ਹਾਂ, ਵੀ ਲੋੜਵੰਦ ਬਹੁਤ ਆ ਤੇ ਹੈ ਨਹੀਂ ਇਸ ਤਰ੍ਹਾਂ ਕੈਂਪ ਵਾਲਾ ਕੰਮ। ਹਾਂਜੀ ਹਾਂਜੀ।
ਫਿਰ ਬਾਈ ਜੀ ਨੇ ਉਦੋਂ ਡਿਸਾਈਡ ਕੀਤਾ ਫੈਮਿਲੀ ਨਾਲ ਗੱਲਬਾਤ ਕਰਕੇ, ਆਪਦੇ ਦੋਸਤਾਂ ਨਾਲ ਗੱਲਬਾਤ ਕਰਕੇ ਵੀ ਆਪਾਂ ਇੱਥੇ ਕੈਂਪ ਲਾਉਣਾ।
ਹਾਂਜੀ ਹਾਂਜੀ।
ਅਤੇ ਫਿਰ ਇਹਨਾਂ ਨੇ ਕੈਂਪ ਇੱਥੇ ਡੇਟ ਮੈਨੂੰ ਉਸੇ ਟਾਈਮ ਦੇ ਦਿੱਤੀ, ਕਹਿੰਦੇ ਵੀ ਆਪਾਂ ਪੱਚੀ ਨਵੰਬਰ ਨੂੰ ਪਿਛਲੇ ਸਾਲ ਇੱਥੇ ਕੈਂਪ ਲੱਗਿਆ ਸੀ ਆਪਣੇ।
ਇਹ ਜਿਹੜਾ ਕੈਂਪ ਇਸ ਆਪਣੇ ਪਿੰਡ ਭੰਗੇ ਵਾਲੇ ਲੱਗਦਾ।
ਇਹ ਭੰਗੇ ਵਾਲੇ ਲੱਗਦਾ। ਹਾਂ,
ਠੀਕ ਆ। ਲਓ ਜੀ, ਜਿਹੜਾ ਕੈਂਪ ਆ ਭੰਗੇ ਵਾਲਾ, ਜ਼ਿਲ੍ਹਾ ਮੁਕਤਸਰ ਸਾਹਿਬ, ਤੇ ਇੱਥੋਂ ਜਿਹੜਾ ਸਤਾਰਾਂ ਕਿਲੋਮੀਟਰ ਹੋਊਗਾ ਮੁਕਤਸਰ।
ਮੁਕਤਸਰ ਹੀ ਹੈਗਾ ਆਪਣੇ ਪਿੰਡ ਤੋਂ ਭੰਗੇ ਵਾਲੇ ਤੋਂ ਵੀਹ ਕਿਲੋਮੀਟਰ ਆ, ਅਤੇ ਸਾਦਿਕ ਜਿਹੜਾ ਇਹ ਆਪਣੇ ਤੋਂ ਪੈਂਦਾ ਸਿਰਫ ਦਸ ਕਿਲੋਮੀਟਰ ਆ।
ਠੀਕ ਆ ਜੀ। ਦਸ ਕਿਲੋਮੀਟਰ ਜਿਹੜਾ ਇੱਥੋਂ ਸਾਦਿਕ ਤੇ ਮੁਕਤਸਰ ਹੈਗਾ ਵੀਹ ਕਿਲੋਮੀਟਰ, ਤੇ ਜਿਹੜਾ ਕੈਂਪ ਆ ਇੱਥੇ ਬਾਈ ਜੀ ਦੇ ਪਿੰਡ ਹੀ ਲੱਗਦਾ।
ਹੂੰ ਪਿਛਲੀ ਵਾਰੀ ਆਪਾਂ ਲਾਇਆ ਸੀ ਪੱਚੀ ਨਵੰਬਰ ਨੂੰ ਕੈਂਪ, ਉਦੋਂ ਰਸ਼ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਹਾਂਜੀ ਹਾਂਜੀ।
ਫਿਰ ਜਦੋਂ ਵੇਖਿਆ ਮਾਹੌਲ ਬਾਈ ਜੀ ਹੋਰਾਂ ਨੇ ਵੀ ਇੱਥੇ ਵੀ ਕਾਫੀ ਮਰੀਜ਼ ਹੈਗੇ, ਲੋੜਵੰਦ ਲੋਕ ਹੈਗੇ ਆ, ਫਿਰ ਉਸੇ ਦਿਨ ਹੀ ਫਿਰ ਡਿਸਾਈਡ ਕਰ ਲਿਆ ਵੀ ਅਠਾਈ ਨਵੰਬਰ ਨੂੰ ਕੈਂਪ ਫੇਰ ਲਾਉਣਾ ਅਗਲੇ ਸਾਲ।
ਹਾਂਜੀ। ਠੀਕ ਆ ਜੀ।
ਯਾਨੀ ਕਿ ਹੁਣ ਅਠਾਈ ਨਵੰਬਰ ਨੂੰ ਪਿਛਲੇ ਸਾਲ ਲਾਇਆ, ਹੁਣ ਅਠਾਈ ਨਵੰਬਰ 'ਚ ਬਸ ਆ ਚੌਦਾਂ ਪੰਦਰਾਂ ਤਰੀਕ, ਹਾਂ ਚੌਦਾਂ ਪੰਦਰਾਂ ਤਰੀਕ ਅੱਜ ਹੋ ਗਈ ਆ ਤਕਰੀਬਨ, ਅਤੇ ਬਸ ਆ ਥੋੜ੍ਹੇ ਦਿਨ ਹੀ ਰਹਿ ਗਏ ਬਾਕੀ, ਅਤੇ ਹੁਣ ਆਪਣੀਆਂ ਤਿਆਰੀਆਂ ਫੁੱਲ ਆ।
ਐਸੇ ਮਹੀਨੇ ਦੀ ਅਠਾਈ ਤਰੀਕ ਨੂੰ। ਹਾਂ ਹਾਂ। ਬਾਈ ਜੀ, ਇੱਕ ਸਵਾਲ ਮੇਰੇ ਮਨ 'ਚ ਆ, ਇਹ ਮੇਰਾ ਨਹੀਂਗਾ, ਇਹ ਲੋਕਾਂ ਦਾ ਬਾਈ।
ਹੂੰ
ਜ਼ਿਆਦਾਤਰ ਕੈਂਪ ਦੇਖੋ ਜੀ, ਹੋਰ ਬਿਮਾਰੀਆਂ ਦੇ ਵੀ ਕੈਂਪ ਲੱਗਦੇ ਆ, ਲੋਕਾਂ ਦੇ ਮਨ 'ਚ ਇਹ ਵਹਿਮ ਆ ਵੀ ਉੱਥੇ ਸਿਰਫ ਚੈੱਕਅਪ ਕਰਕੇ ਇਹ ਦੱਸਦੇ ਆ ਭਾਈ ਤੇਰਾ ਆਹ ਕੰਮ ਹੋਊਗਾ, ਤੇ ਵੱਡੇ ਵੱਡੇ ਹਸਪਤਾਲਾਂ 'ਚ ਪਰਚੀਆਂ ਕੱਟ ਦਿੰਦੇ ਆ ਤੇ ਪੈਸਾ ਜਿਹੜਾ ਕਿ ਕੋਈ ਨਹੀਂ ਲਾਉਂਦੇ ਆ, ਤੇ ਇਸ ਡਰੋਂ ਲੋਕ ਜਿਹੜੇ ਆ ਕੈਂਪ ਦੇ ਵਿੱਚ ਆਉਣ ਤੋਂ ਡਰਦੇ ਆ ਵੀ ਕੱਲਾ ਚੈੱਕਅਪ ਹੀ ਹੋਣਾ, ਵੀ ਇਲਾਜ ਤਾਂ ਕਿਸੇ ਨੇ ਕਰਨਾ ਨਹੀਂ। ਪਰ ਤੁਹਾਡੇ ਬਾਰੇ ਇਹ ਸੁਣਿਆ ਵੀ ਆਪਰੇਸ਼ਨ ਤੱਕ ਦੇ ਪੈਸੇ ਆ ਜਿਹੜਾ ਵੀ ਇਹ ਬਾਈ ਹੋਰੀ ਦਿੰਦੇ ਆ, ਵੀ ਇਹ ਗੱਲ ਸੱਚ ਹੈ ਵੀਰੇ?
ਬਿਲਕੁਲ ਗੱਲ ਸੱਚ ਆ ਬਾਈ। ਆਪਰੇਸ਼ਨ ਇੱਥੇ ਬਈ ਫ੍ਰੀ ਹੋਣਗੇ।
ਫ੍ਰੀ ਆਪਰੇਸ਼ਨ ਹੋਣਗੇ?
ਚਿੱਟੇ ਚਿੱਟਾ ਮੋਤੀਆ ਜਿਹੜਾ ਹੁੰਦਾ, ਉਹਦਾ ਜਿਹੜਾ ਆਪਰੇਸ਼ਨ ਆ ਉਹ ਫ੍ਰੀ ਕੀਤਾ ਜਾਊਗਾ।
ਹਾਂਜੀ। ਠੀਕ ਆ ਜੀ।
ਇਹ ਸਾਰਾ ਪੈਸਾ ਬਾਈ ਜੀ ਹੋਰਾਂ ਨੇ ਦੇਣਾ, ਐਨਕਾਂ ਦਿੱਤੀਆਂ ਜਾਣਗੀਆਂ ਮੌਕੇ ਤੇ ਨੇੜੇ ਦੀਆਂ, ਡਰੋਪ ਦਿੱਤੀਆਂ ਜਾਣਗੀਆਂ, ਚੈੱਕਅਪ ਹੋਊਗੀ।
ਹਾਂਜੀ।
ਜਿਹੜੇ ਜਿਹੜੇ ਮਰੀਜ਼ਾਂ ਦੇ ਲੈਂਜ ਪੈਣਗੇ ਉਹਨਾਂ ਦੀ ਲਿਸਟ ਬਣ ਜੂਗੀ ਇੱਕ।
ਹਾਂਜੀ ਹਾਂਜੀ।
ਡੇਲੀ ਦਸ ਆਪਰੇਸ਼ਨ ਹੁੰਦੇ ਆ, ਦਸ ਦਸ ਆਪਰੇਸ਼ਨ ਕਰਕੇ ਅੱਗੇ ਅੱਗੇ ਪ੍ਰੋਸੈਸ ਚੱਲੀ ਜਾਊਗਾ।
ਹਾਂਜੀ। ਠੀਕ ਹੈ ਬਾਈ ਜੀ।
ਕੈਂਪ ਇੱਕ ਦਿਨ ਦਾ ਹੋਊਗਾ ਆਪਣਾ ਅਠਾਈ ਨਵੰਬਰ ਦਾ।
ਜਿਹੜਾ ਇਹ ਸਾਲ 'ਚ ਇੱਕ ਦਿਨ ਤੁਸੀਂ ਜਿਹੜਾ ਕੈਂਪ ਲਾਉਣੇ ਆ ਨਵੰਬਰ ਮਹੀਨੇ ਦੇ ਵਿੱਚ।
ਹਾਂਜੀ, ਨਵੰਬਰ ਮਹੀਨੇ ਦੇ ਲਾਉਣ ਦਾ ਕਾਰਨ ਇਹ ਆ ਬਈ ਵੀ ਆ ਹੁਣ ਆਪਣੇ ਕਣਕਾਂ ਆ, ਝੋਨੇ ਵੱਢੇ ਗਏ ਆ ਤੇ ਬਿਜਾਈ ਸ਼ੁਰੂ ਆ।
ਠੀਕ ਆ ਜੀ। ਝੋਨੇ ਵੱਢੇ ਗਏ, ਹਾਂਜੀ।
ਹਜੇ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਖਰਾਬ ਆ, ਹੋਰ ਦਸਾਂ ਦਿਨਾਂ ਤੱਕ ਮੌਸਮ ਬਿਲਕੁਲ ਸਾਫ਼ ਹੋ ਜਾਣਾ, ਕਣਕਾਂ ਬੀਜੀਆਂ ਜਾਣਗੀਆਂ, ਲੋਕਾਂ ਨੇ ਪਾਣੀ ਪਾਣੀ ਸ਼ੁਰੂ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਮੌਸਮ ਖਰਾਬ ਹੋ ਜੂਗਾ, ਇਹਦੇ ਨਾਲ ਐਂ ਵੀ ਮੌਸਮ ਸਹੀ ਹੋਣ ਨਾਲ ਨਾ ਅੱਖਾਂ 'ਤੇ ਕੋਈ ਪ੍ਰਭਾਵ ਨਹੀਂ ਪੈਂਦਾ।
ਹਾਂ, ਇਸ ਚੀਜ਼ ਬਾਰੇ ਤਾਂ ਮਤਲਬ ਇਹ ਜਿਹੜੇ ਇਸ ਮੰਨ ਲਓ ਅੱਖਾਂ ਵਾਲੇ ਡਾਕਟਰ ਆ ਜਾਂ ਬਾਈ ਜੀ ਹੋਰੀ, ਉਹਨਾਂ ਨੂੰ ਆਪਣੇ ਤੋਂ ਜਿਹੜਾ ਕਿ ਜਾਂ ਤਾਂ ਤੁਸੀਂ ਹੋਗੇ ਤੁਹਾਨੂੰ ਜ਼ਿਆਦਾ ਪਤਾ, ਪਰ ਇਹ ਬਹੁਤ ਵਧੀਆ ਬਾਈ ਜੀ ਤੁਹਾਡਾ ਲੋਕ ਭਲਾਈ ਦਾ ਕੰਮ ਆ, ਵਾਹਿਗੁਰੂ ਨੇ ਤੁਹਾਨੂੰ ਜਿਹੜੀ ਇਹ ਸੇਵਾ ਦਿੱਤੀ ਆ।
ਹਾਂ ਹਾਂ ਹੂੰ ਹਾਂਜੀ ਹਾਂ। ਸਰਦਾਰ ਸ਼ੰਕਰ ਸਿੰਘ ਜੀ ਸਾਡੇ ਵੱਡੇ ਬਜ਼ੁਰਗ ਆ ਬਾਪੂ ਜੀ। ਇਹ ਬਾਈ ਇੰਦਰਜੀਤ ਸਿੰਘ ਸੇਖੋਂ ਆ ਜਿਹੜੇ, ਇਹ ਉਹਨਾਂ ਦੇ ਗ੍ਰੈਂਡਫਾਦਰ ਆ, ਉਹਨਾਂ ਦੇ ਦਾਦਾ ਜੀ ਆ।
ਹਾਂਜੀ।
ਤੇ
ਅੱਗੇ ਬਾਈ ਜੀ ਹੋਰ ਵੀ ਜਿਹੜੇ ਨਾਲ ਇਨਵੋਲਵ ਆ ਤੁਸੀਂ ਉਹ ਦੱਸ ਦਿਓ।
ਉਹ ਨਾਲ ਇਹਨਾਂ ਦੇ ਫਾਦਰ ਸਾਹਿਬ ਆ ਜੋਗਿੰਦਰ ਸਿੰਘ, ਤੇ ਇਹਨਾਂ ਦੀ ਮਦਰ ਹੈ ਬਾਈ ਇੰਦਰਜੀਤ ਸਿੰਘ ਜੀ ਦੇ, ਤੇ ਦੋ ਬੱਚੇ ਆ ਇਹਨਾਂ ਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਬੇਟੀਆਂ ਦੋ।
ਹਾਂ, ਬੇਟੀਆਂ। ਉਹ ਇੱਕ ਇੱਕ ਬਾਈ ਜੀ ਹੋਰ ਆ ਕੈਨੇਡਾ ਤੋਂ, ਬਾਈ ਜੀ ਹੋਰਾਂ ਦਾ ਦੋਸਤ ਇੰਦਰਜੀਤ।
ਠੀਕ ਆ ਜੀ। ਮੋਹਨ ਸਿੰਘ ਬਾਈ ਜੀ ਜਿਹੜੇ ਆਪਣਾ, ਅੱਛਾ ਜੀ, ਮੋਹਨ ਸਿੰਘ ਜਿਹੜਾ ਆਪਣਾ ਮੁੰਡੀ, ਹਾਂ ਮੁੰਡੀ, ਕਨੇ ਇਹ ਕੈਨੇਡਾ ਤੋਂ ਆ।
ਹਾਂ, ਆਹ ਫੋਟੋ ਲੱਗੀ ਹੋਈ ਆ ਇਸ਼ਤਿਹਾਰ ਦੇ ਵਿੱਚ, ਮੁੰਡੀ, ਮੋਹਨ ਸਿੰਘ ਮੁੰਡੀ। ਹਾਂ, ਇਹ ਕੈਨੇਡਾ ਤੋਂ, ਇਹ ਵੀ ਇਹ ਸਹਿਯੋਗ ਕਰ ਰਿਹਾ ਐਤਕੀ ਕੈਂਪ ਦੇ ਵਿੱਚ।
ਠੀਕ ਆ ਜੀ। ਠੀਕ ਆ ਜੀ।
ਤੇ ਇਹ ਐਤਕੀ ਆਪਣੇ ਬਾਈ ਜੀ ਹੋਰਾਂ ਦਾ ਮੇਨ ਆ, ਤੇ ਇੱਕ ਇੱਕ ਬਾਈ ਜੀ ਕੈਨੇਡਾ ਤੋਂ, ਜਿਹੜੇ ਇਹ ਦੋ ਬੰਦੇ ਖਾਸ ਹੀ ਆ, ਐਤਕੀ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ।
ਠੀਕ ਆ ਜੀ। ਠੀਕ ਆ ਜੀ।
ਤੇ ਮੇਰੀ ਤਾਂ ਸੰਗਤਾਂ ਨੂੰ ਇਹੀ ਆ ਬੇਨਤੀ ਆ ਵੀ ਜਿਹੜੇ ਵੀ ਲੋੜਵੰਦ ਬੰਦੇ ਹੈਗੇ ਆ, ਜਿਨ੍ਹਾਂ ਨੂੰ ਵੀ ਲੋੜ ਹੈਗੀ ਆ ਆਪਰੇਸ਼ਨ ਦੀ ਜਾਂ ਨਹੀਂ ਕਰਵਾ ਸਕਦੇ, ਅਸਮਰੱਥ ਹੈਗੇ ਆ, ਤੇ ਉਹ ਬਈ ਆ ਕੇ ਫਾਇਦਾ ਲੈ ਲੈਣ, ਫ੍ਰੀ 'ਚ ਕੰਮ ਹੋ ਰਿਹਾ ਸਾਰਾ।
ਹਾਂਜੀ ਹਾਂਜੀ।
ਤੇ
ਲਓ ਜੀ ਬਾਈ ਜੀ, ਅੱਖਾਂ ਦੀ ਕਿਸੇ ਤਰ੍ਹਾਂ ਦੀ ਬਿਮਾਰੀ ਲਾ ਆਪਰੇਸ਼ਨ ਤੋਂ ਲੈ ਕੇ ਅਠਾਈ ਨਵੰਬਰ ਨੂੰ ਪਿੰਡ ਭੰਗੇਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਕੈਂਪ ਲੱਗਣਾ, ਇਹ ਇਕੱਲਾ ਕੈਂਪ ਨਹੀਂ ਇਲਾਜ ਵੀ ਆ, ਤੇ ਤੁਹਾਨੂੰ ਸਮਾਂ ਦਿੱਤਾ ਜਾਊਗਾ, ਡਾਕਟਰ ਨਾਲ ਸਮਾਂ ਲੈ ਕੇ ਤੁਹਾਨੂੰ ਜਿਹੜੀ ਆ ਪੇਮੈਂਟ ਵੀ ਜਿਹੜੀ ਆ ਉਸ ਡਾਕਟਰ ਨੂੰ ਸਿੱਧੀ ਪਾਈ ਜਾਊਗੀ, ਤੇ ਤੁਹਾਡਾ ਜਿਹੜਾ ਆਪਰੇਸ਼ਨ ਤੱਕ ਦਾ ਜਿਹੜਾ ਖਰਚਾ ਇਹ ਵੀ ਬਾਈ ਜੀ ਹੋਰਾਂ ਦੇ ਜਿਹੜੀ ਮੰਨ ਲਓ ਸੰਸਥਾ ਇਹ ਚੱਕੂਗੀ। ਦੂਰੋਂ ਆਉਣਗੇ ਤੇ ਉਹਨਾਂ ਲਈ ਕੋਈ ਲੰਗਰ ਦਾ ਵੀ ਪ੍ਰਬੰਧ ਹੋਊਗਾ ਖਾਸ ਇੱਥੇ?
ਹਾਂਜੀ ਹਾਂਜੀ ਬਿਲਕੁਲ ਬਈ, ਪਿਛਲੀ ਵਾਰ ਵੀ ਅਸੀਂ ਲੰਗਰ ਲਾਇਆ ਸੀਗਾ ਤੇ ਇਸ ਵਾਰੀ ਵੀ ਆਪਾਂ ਲੰਗਰ ਜ਼ਰੂਰ ਛਕਾਵਾਂਗੇ, ਕਿਉਂਕਿ ਦੂਰੋਂ ਦੂਰੋਂ ਆਉਂਦੇ ਹੈਗੇ ਆ, ਲੋੜਵੰਦ ਹੁੰਦੇ ਹੈਗੇ।
ਠੀਕ ਆ ਜੀ।
ਸਰਦੀ ਹੁੰਦੀ ਹੈ, ਸਵੇਰੇ ਉੱਠ ਕੇ ਕੀ ਤੋਂ ਲੰਗਰ ਵਿਚਾਰੇ ਤੋਂ ਪੱਕਦਾ, ਇੱਥੇ ਆਪਣੇ ਤਿਆਰ ਹੁੰਦਾ ਲੰਗਰ, ਲੰਗਰ ਪ੍ਰਸ਼ਾਦਾ ਮਿਲੂਗਾ ਬਾਈ ਜੀ।
ਤੇ ਠੀਕ ਆ ਜੀ। ਲੰਗਰ ਦਾ ਜਿਹੜੀ ਸੇਵਾ ਇੱਥੇ ਜਿਹੜੀ ਜਾਣੀ ਕਿ ਤੁੱਟ ਚੱਲੂ, ਕੋਈ ਉਹਦੇ ਵਿੱਚ ਇਹ ਨਹੀਂ ਵੀ ਸਾਰਾ ਦਿਨ ਹੀ ਲੰਗਰ ਚੱਲੂਗਾ।
ਹੂੰ
ਤੇ ਵੱਡੇ ਬਾਈ ਜਿਹੜਾ ਇਹ ਨਾ ਸੁਖਚੈਨ ਸਿੰਘ ਆਪਰੇਸ਼ਨ ਦੀ ਗੱਲ ਆ ਗਈ, ਤੇ ਉਹ ਆਪਰੇਸ਼ਨ ਮੰਨ ਲਓ ਕਿਸ ਹਸਪੀਟਲ ਦੇ ਵਿੱਚ ਜਿਹੜਾ ਹੋਊਗਾ ਜਿੱਥੋਂ ਜਾਣੀ ਕਿ ਆਪਣੇ ਲੋੜਵੰਦ ਜਿਹੜੇ ਵੀ ਮੰਨ ਲਓ ਮਰੀਜ਼ ਆ ਉੱਥੋਂ ਆਪਰੇਸ਼ਨ ਕਰਾਉਣਗੇ, ਕਿ ਹਰੇਕ ਹਸਪੀਟਲ ਦੇ ਵਿੱਚ ਮੰਨ ਕੇ ਉਹ ਪਰਚੀ ਲੈ ਕੇ ਕਰਾ ਸਕਦੇ ਆ?
ਨਹੀਂ ਬਾਈ ਜੀ, ਇਹ ਸਾਡਾ ਡਾਕਟਰ ਆਨੰਦ ਗਾਵੜੀ ਮੁਕਤਸਰ ਹਸਪੀਟਲ ਆ ਬਠਿੰਡਾ ਬਾਈਪਾਸ ਤੇ, ਉਹਨਾਂ ਨਾਲ ਸਾਡਾ ਐਗਰੀਮੈਂਟ ਹੋਇਆ ਪਿਆ।
ਠੀਕ ਆ ਜੀ, ਬਠਿੰਡਾ ਬਾਈਪਾਸ ਤੇ। ਠੀਕ ਆ ਜੀ।
ਪਿਛਲੇ ਸਾਲ ਵੀ ਅਸੀਂ ਉਹਨਾਂ ਤੋਂ ਹੀ ਇਹ ਸਾਰਾ ਟਰੀਟਮੈਂਟ ਲਿਆ ਸੀਗਾ, ਤੇ ਇਸ ਵਾਰੀ ਵੀ ਸਾਨੂੰ ਅਸੀਂ ਉਹ ਉਸੇ ਹਸਪੀਟਲ ਨਾਲ ਸਾਡਾ ਐਗਰੀਮੈਂਟ ਹੋਇਆ ਹੋਇਆ।
ਠੀਕ ਆ ਜੀ।
ਕਿੱਟ
ਡਾਕਟਰ ਆਨੰਦ ਗਾਵੜੀ ਆਈ ਹਸਪੀਟਲ ਜਿਹੜਾ ਮੁਕਤਸਰ ਸਾਹਿਬ ਆ ਜੀ, ਇਹਨਾਂ ਨਾਲ ਬਾਈ ਜੀ ਨਿਊ ਜਰਸੀ ਤੋਂ ਜਿਹੜੇ ਉਹਨਾਂ ਦਾ ਤੇ ਬਾਈ ਸੁਖਚੈਨ ਹੋਰਿਆਂ ਦਾ ਜਿਹੜਾ ਇਹਨਾਂ ਨਾਲ ਸਪੈਸ਼ਲ ਜਿਹੜੀ ਗੱਲਬਾਤ ਹੋਈ ਵੀ ਆ ਵੀ ਜਿੰਨੇ ਵੀ ਮਰੀਜ਼ ਆਉਣਗੇ ਤੁਸੀਂ ਉਹਨਾਂ ਦਾ ਜਿਹੜਾ ਆਪਰੇਸ਼ਨ ਕਰਨਾ, ਉਹਦੇ ਵਿੱਚ ਕੀ ਜਿਹੜੀ ਮਦਦ ਪੈਸੇ ਦੀ ਉਹ ਬਾਈ ਜੀ ਹੋਰੀ ਆਪ ਕਰਨਗੇ। ਤੇ ਡਾਕਟਰ ਸਾਹਿਬ ਬੜੇ ਧਿਆਨ ਨਾਲ ਜਿਹੜਾ ਮੰਨ ਲਓ ਟ੍ਰੀਟਮੈਂਟ ਕਰਦੇ ਆ, ਤਾਂ ਕਰਕੇ ਸਿਰਫ- ਸਿਰਫ ਇਸੇ ਹਸਪੀਟਲ ਦੇ ਵਿੱਚ ਜਿਹੜਾ ਬਾਈ ਹੋਰਾਂ ਦਾ ਲਗਾਵ ਆ ਤੇ ਇੱਥੇ ਸਾਰਾ ਜਿਹੜਾ ਅੱਖਾਂ ਦਾ ਜਿਹੜਾ ਆਪਰੇਸ਼ਨ ਜਾਂ ਅੱਖਾਂ ਦੀ ਜਿਹੜੀ ਮੈਡੀਸਨ ਮਿਲਦੀ ਆ। ਤੇ ਬਾਈ ਜੀ ਬਹੁਤ ਵਧੀਆ ਤੁਹਾਡਾ ਕੰਮ ਆ ਤੇ ਇਸੇ ਤਰ੍ਹਾਂ ਬਾਈ ਜੀ ਜਾਰੀ ਰੱਖੋ। ਤੇ ਮੈਂ ਸਾਰੇ ਲੋਕਾਂ ਨੂੰ ਕਹਿਣਾ ਵੀ ਹੋਰ ਵੀ ਲੋਕ ਬਾਈ ਜੀ ਨਾਲ ਜਿੰਨਾ ਵੀ ਜੁੜਨਾ ਚਾਹੁੰਦੇ ਆ ਜੁੜੋ ਤੇ ਮਦਦ ਵੀ ਕਰੋ ਵੱਧ ਤੋਂ ਵੱਧ। ਦੇਖੋ ਇਹ ਆਪਣੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੇ ਇਹ ਦੁਨੀਆ ਦੇਖਣ ਲਈ ਜਿਹੜਾ ਸਮਰਥ ਕਰਦੇ ਆ ਇਹ ਬਾਈ ਹੋਰੀ, ਤੇ ਇੱਕ ਮਤਲਬ ਦੁਨੀਆ ਨੂੰ ਵੇਖਣਾ ਯਾਨੀ ਕਿ ਇਹ ਕਹਿੰਦਾ ਖਲਕਤ ਵੇਖਣੀ ਬਹੁਤ ਵੱਡਾ ਕੰਮ ਆ, ਜਿਹੜਾ ਦੁਨੀਆ ਨੂੰ ਇੰਨਾ ਮੰਨ ਲਓ ਇੱਥੋਂ ਤੱਕ ਪਹੁੰਚਾਉਣਾ ਵੀ ਉਹ ਹਰ ਚੀਜ਼ ਨੂੰ ਵੇਖ ਸਕਦੇ ਆ। ਤੇ ਇੱਕ ਅੰਨੇ ਬੰਦੇ ਦੀ ਕੀ ਮਤਲਬ ਜ਼ਿੰਦਗੀ ਆ ਇਹ ਆਪਾਂ ਆਪ ਮਹਿਸੂਸ ਕਰ ਸਕਦੇ ਆ। ਆਪਾਂ ਅੱਖਾਂ ਬੰਦ ਕਰਕੇ ਕੋਈ ਦਸ ਕਦਮ ਵੀ ਨਹੀਂ ਤੁਰ ਸਕਦੇ ਤੇ ਬਾਈ ਜੀ ਹੋਰੀ ਐਡਾ ਵੱਡਾ ਜਿਹੜਾ ਇਹ ਉਪਰਾਲਾ ਕਰ ਰਹੇ ਆ। ਮੈਂ ਇਹਨਾਂ ਦਾ ਆਪਦੇ ਵੱਲੋਂ ਵੀ ਬਹੁਤ ਦਿਲੋਂ ਧੰਨਵਾਦੀ ਆ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।